ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ? ਉਮੀਦ ਕਰਦੇ ਠੀਕ ਹੋਣੇ ਆ। ਅੱਜ ਤੇ ਛੁੱਟੀ ਸੀ ਫੇਰ, ਹਨਾ, ਸਵੇਰੇ ਉੱਠੀ, ਹਨਾ, ਤੇ ਸਵੇਰੇ ਉੱਠ ਕੇ ਫਿਰ ਉਹੀ ਡੇਲੀ ਰੂਟੀਨ ਦੇ ਘਰ ਦੇ ਕੰਮਕਾਰ ਕੀਤੇ। ਥੋੜ੍ਹਾ ਲੇਟ ਵੀ ਬੰਦਾ ਉੱਠ ਜਾਂਦਾ, ਥੋੜ੍ਹਾ ਸੁਸਤੀ ਮਾਰ ਕੇ, ਕਿਉਂਕਿ ਟੀਵੀ ਮਾੜਾ ਜਿਹਾ ਠੀਕ ਹੋਇਆ, ਚਲੋ ਚਾਹੇ ਮਤਲਬ ਪੂਰੀ ਤਰ੍ਹਾਂ ਨਹੀਂ ਹੋਇਆ, ਪਰ ਫਿਰ ਵੀ ਠੀਕ ਹੋ ਗਿਆ ਕਾਫੀ ਹੱਦ ਤੱਕ। ਤੇ ਆਪਾਂ ਟੀਵੀ ਦੇਖਦੇ ਰਹੇ, ਇੱਧਰ ਖਬਰਾਂ ਖੁਬਰਾਂ ਇੱਦਾਂ ਹੜ੍ਹ ਆਉਂਦੀਆਂ ਦੇਖੀਆਂ। ਫਿਰ ਥੋੜ੍ਹੀ ਜਿਹੀ ਮੇਰੀ ਤਬੀਅਤ ਬੜੀ ਖਰਾਬ ਸੀ ਅੱਜ, ਪੇਟ 'ਚ ਥੋੜ੍ਹਾ ਇਨਫੈਕਸ਼ਨ ਸੀਗਾ ਅਤੇ ਸਟੋਮਕ ਪੇਨ ਕਰ ਰਿਹਾ ਸੀਗਾ, ਅਤੇ ਇੱਦਾਂ ਮੈਂ ਫਿਰ ਮੈਡੀਸਿਨ ਵੀ ਲੈ ਕੇ ਆਈ ਹਾਂ। ਅਤੇ ਕਈ ਕਈ ਵਾਰੀ ਹੋ ਜਾਂਦਾ ਕੋਈ ਖਾਣ ਪੀਣ ਨਾਲ ਹੋ ਜਾਂਦਾ, ਜਾਂ ਵੈਸੇ ਹੀ ਬਰਸਾਤੀ ਮੌਸਮ ਹੈ, ਬਾਹਰ ਦਾ ਕੁਛ ਖਾਧਾ ਪੀਤਾ ਜਾਂ ਪਾਣੀ ਪੀਤਾ ਜਾਂਦਾ ਜਾਂ ਕੋਈ ਆਪਾਂ ਨੂੰ ਧਿਆਨ 'ਚ ਨਹੀਂ ਰਹਿੰਦਾ, ਹੈ ਨਾ, ਕਈ ਵਾਰੀ ਕਈ ਗੱਲਾਂ, ਅਤੇ ਜਾਂ ਪਾਣੀ ਵੀ ਸਾਡੇ ਇੱਦਾਂ ਹੀ ਆਉਂਦਾ ਬਾਹਰੋਂ। ਅਤੇ ਉਸ ਤੋਂ ਬਾਅਦ ਫਿਰ ਘਰ ਦੇ ਕੰਮ ਕੀਤੇ, ਫਿਰ ਸਫਾਈ ਕੀਤੀ, ਹੌਲੀ ਹੌਲੀ ਕਰਦਿਆਂ ਫਿਰ ਮੈਂ ਬਸ ਫੋਨ ਚਲਾਉਂਦੀ ਰਹੀ, ਕਦੀ ਟੀਵੀ ਚਲਾ ਲਾ। ਫਿਰ ਮੈਂ ਆਪਣੀ ਕਜ਼ਨ ਦੇ ਘਰ ਗਈ, ਉਹਨਾਂ ਦੀ ਐਨਵਰਸਰੀ ਸੀ, ਉਹਨਾਂ ਨੂੰ ਵਧਾਈ ਦੇ ਕੇ ਆਂਦੀ। ਫਿਰ ਕੋਈ ਰਾਸ਼ਨ ਪਾਣੀ ਲਿਆਉਣ ਵਾਲਾ ਸੀ, ਦੁਕਾਨ 'ਤੇ ਗਈ, ਉਹ ਲੈ ਕੇ ਆਈ, ਮੈਡੀਸਿਨ ਲੈ ਕੇ ਆਈ। ਕਈ ਕੰਮ ਕਰਦਿਆਂ ਕਰਾਉਂਦਿਆਂ ਜਿਹੜੀ ਆ ਰਾਤ ਹੋ ਗਈ ਅਤੇ ਫਿਰ ਵੀਡੀਓ ਬਣਾਉਣ ਦਾ ਕੰਮ ਸ਼ੁਰੂ ਕੀਤਾ। ਅਤੇ ਕਈ ਕਈ ਵਾਰੀ ਆਪਾਂ ਦੀ ਸਿਚੁਏਸ਼ਨ ਇੱਦਾਂ ਦੀ ਹੋ ਜਾਂਦੀ ਆ, ਆਪਾਂ ਕਹਿੰਦੇ ਹਾਂ ਚਲੋ ਰਹਿਣ ਦਿੰਦੇ ਹਾਂ, ਆਹ ਨਹੀਂ ਕਰਦੇ, ਉਹ ਨਹੀਂ ਕਰਦੇ, ਪਰ ਸਿਚੁਏਸ਼ਨ ਨੂੰ ਦੇਖ ਕੇ ਹੀ ਆਪਾਂ ਕੰਮ ਕਰਦੇ ਹਾਂ, ਹੈ ਨਾ। ਪਰ ਛੁੱਟੀਆਂ ਮਿਲੀਆਂ ਸੀ ਤਿੰਨ, ਅਤੇ ਮਨ ਦੇ ਵਿੱਚ ਸੀਗਾ ਵੀ ਬੜਾ ਇੰਜੋਏ ਕਰਾਂਗੇ, ਕਈ ਵਾਰੀ ਹੁੰਦਾ, ਪਰ ਕਈ ਵਾਰੀ ਛੁੱਟੀਆਂ ਵੀ ਇੱਦਾਂ ਹੀ ਬੇਕਾਰ, ਕੁਛ ਕੰਮ ਨਾ। ਜਿੱਦਣ ਛੁੱਟੀਆਂ ਸਟਾਰਟ ਹੁੰਦੀਆਂ ਹੁੰਦੀਆਂ ਨਾ ਅਤੇ ਸਕੂਲੋਂ ਘਰੇ ਆਈਦਾ, ਉੱਦਣ ਬੜਾ ਚਾਅ ਜਿਹਾ ਹੁੰਦਾ ਵੀ ਹਾਏ ਤਿੰਨ ਛੁੱਟੀਆਂ, ਬੜਾ ਇੰਜੋਏ ਕਰਾਂਗੇ। ਕੋਈ ਇੰਜੋਏ ਨਹੀਂ ਹੁੰਦਾ। ਘਰ ਦੇ ਹੁੰਦੇ ਕੰਮ ਜਿਹੜੇ ਚੇਤੇ ਆਉਂਦੇ ਆ, ਤਬੀਅਤ ਹੋ ਜਾਂਦੀ ਖਰਾਬ। ਬਸ ਫਿਰ ਤੁਸੀਂ ਇੱਦਾਂ ਹਿਸਾਬ ਲਾਓ ਕਿ ਤੁਹਾਨੂੰ ਹਰ ਸਿਚੁਏਸ਼ਨ ਦਾ ਸਾਹਮਣਾ ਕਰਨਾ ਪੈਂਦਾ। ਅਤੇ ਬਾਕੀ ਚਲੋ ਜੋ ਵੀ ਹੈ, ਕੰਮ ਕਾਰ ਤਾਂ ਚੱਲਦੇ ਹੀ ਰਹਿੰਦੇ ਆ। ਅਤੇ ਸਿਚੁਏਸ਼ਨ ਵੀ ਇੱਦਾਂ ਦੀ ਹੁੰਦੀ ਹੈ ਕਿ ਉਹ ਮੇਨਟੇਨ ਰੱਖਣੀ ਪੈਂਦੀ ਹੈ, ਕਿਉਂਕਿ ਜਦੋਂ ਆਪਾਂ ਅਸੀਂ ਘਰ ਹੁੰਦੇ ਹਾਂ ਨਾ, ਤਾਂ ਘਰ ਦੇ ਅਕੋਰਡਿੰਗ ਰਹਿੰਦੇ ਹਾਂ। ਅਤੇ ਬਾਹਰ ਜਾਣ ਨੂੰ ਵੀ ਕਈ ਵਾਰੀ ਗਰਮੀ ਹੁੰਦੀ ਹੈ, ਬਾਰਿਸ਼ ਆਉਂਦੀ ਹੈ, ਜਾਂ ਬਾਰਿਸ਼ ਜੇ ਰੁਕਦੀ ਵੀ ਹੈ ਤਾਂ ਭੜਾਸ ਜਿਹੀ ਇੱਦਾਂ ਛੱਡਣ ਲੱਗ ਜਾਂਦਾ। ਅਤੇ ਮੈਨੂੰ ਇਰੀਟੇਸ਼ਨ ਜਿਹੀ ਹੁੰਦੀ ਹੈ ਇੱਦਾਂ, ਅਤੇ ਮੇਰਾ ਦਿਲ ਨਹੀਂ ਕਰਦਾ ਹੁੰਦਾ ਬਾਹਰ ਜਾਣ ਨੂੰ। ਬਾਹਰ ਵੀ ਬੜਾ ਗੰਦਾ ਮੰਦਾ ਜਿਹਾ ਮਾਹੌਲ, ਜਦੋਂ ਬਾਰਿਸ਼ ਰੁਕ ਕੇ ਹਟਦੀ ਆ, ਉਸ ਤੋਂ ਬਾਅਦ ਸੜਕਾਂ ਦੇ ਉੱਤੇ ਗੰਦ ਮੰਦ ਹੀ ਹੁੰਦਾ। ਅਤੇ ਕੋਈ ਇੱਦਾਂ ਸਫਾਈ ਕਰਮਚਾਰੀਆਂ ਦੇ ਤਾਂ ਉਹਨਾਂ ਦਾ ਕੋਈ ਫੋਲਟ ਨਹੀਂ ਹੈ, ਹੈ ਹੀ ਨਹੀਂ ਹੈ, ਬੰਦੇ ਹੀ ਨਹੀਂ ਅਪੁਆਇੰਟ ਹੁੰਦੇ, ਕਿਉਂਕਿ ਪੈਸੇ ਹੈ ਨਹੀਂ ਵਿਚਾਰੀ ਸਰਕਾਰ ਕੋਲ, ਕਾਰਪੋਰੇਸ਼ਨ ਕੋਲ।
ਅਤੇ ਲੋਕਾਂ ਨਾਲੋਂ ਵੀ ਜ਼ਿਆਦਾ ਨਾ ਗਰੀਬ ਹੁੰਦੇ ਆ ਇਹ। ਲੋਕੀ ਆਪਦੇ ਘਰਾਂ ਦੇ ਬਾਹਰੋਂ ਕੂੜਾ ਆਪ ਚੁਕਾਉਂਦੇ ਆ ਅਤੇ ਸਫਾਈਆਂ ਵੀ ਖੁਦ ਹੀ ਕਰਵਾਉਂਦੇ ਆ, ਅਤੇ ਇਹ ਸਿਚੁਏਸ਼ਨ ਤਾਂ ਇੱਥੇ ਬਣੀ ਹੋਈ ਹੈ। ਚਲੋ ਆਪਾਂ ਕਿਸੇ ਨੂੰ ਕੀ ਕਹਿਣਾ ਇਹਨਾਂ 'ਤੇ, ਇਹ ਆਪਣਾ ਟਾਈਮ ਵੇਸਟ ਕਰਨਾ, ਆਪਣੀ ਐਨਰਜੀ ਵੇਸਟ ਕਰਨਾ, ਆਪਣੀ ਵੀਡੀਓ ਦੇ ਵਿੱਚ ਇਹ ਬਕਵਾਸ ਗੱਲਾਂ ਕੀ ਕਰਨੀਆਂ। ਆਪਾਂ ਗੱਲ ਕਰਦੇ ਹਾਂ ਅਸਲ ਮੁੱਦੇ ਦੀ ਕਿ ਛੁੱਟੀਆਂ ਦਾ ਚਾਅ ਜਿਹਾ ਹੁੰਦਾ, ਅਤੇ ਫਿਰ ਜਦੋਂ ਛੁੱਟੀਆਂ ਘਰੇ ਆਈਦਾ, ਪਹਿਲੇ ਦਿਨ ਬੜੇ ਚਾਅ ਨਾਲ ਸਵੇਰੇ ਉੱਠੀਦਾ, ਉੱਦਣ ਇੱਦਾਂ ਸੁਸਤੀ ਜਿਹੀ ਲੱਗਦੀ ਆ ਵੀ ਅੱਛਾ ਅੱਜ ਘਰੇ ਹੀ ਆ। ਘੁੰਮਣਾ ਫਿਰਨਾ ਵੀ ਇੱਕ ਏਜ ਨਾਲ ਚੰਗਾ ਲੱਗਦਾ। ਫਿਰ ਜਦੋਂ ਬੰਦਾ ਨੂੰ ਛੁੱਟੀ ਹੁੰਦੀ ਹੈ ਨਾ, ਵੈਸੇ ਮੈਂ ਸਹੀ ਗੱਲ ਦੱਸਾਂ, ਫਿਰ ਸਾਰਿਆਂ ਦਾ ਦਿਲ ਪਤਾ ਕੀ ਕਰਦਾ ਹੁੰਦਾ, ਚਲੋ ਥੋੜ੍ਹਾ ਜਿਹਾ ਆਰਾਮ ਕਰ ਲੈਂਦੇ ਹਾਂ। ਫਿਰ ਲੇਟੇ ਰਹੀਦਾ, ਘਰ ਦੇ ਵਿੱਚ ਰੈਸਟ ਕਰੀਦੀ ਆ। ਅਤੇ ਜਦੋਂ ਸਕੂਲ ਸਕਾਲ ਜਾਈਦਾ ਨਾ, ਉਦੋਂ ਨੀਂਦ ਬੜੀ ਆਉਂਦੀ ਹੈ, ਅਤੇ ਜਦੋਂ ਘਰੇ ਛੁੱਟੀਆਂ ਹੁੰਦੀਆਂ ਉਦੋਂ ਨੀਂਦ ਵੀ ਨਹੀਂ ਆਉਂਦੀ। ਉਦੋਂ ਬੰਦੇ ਨੂੰ ਨੀਂਦ ਵੀ ਨਹੀਂ ਆਉਂਦੀ, ਉਹ ਥੱਕਿਆ ਨਹੀਂ ਨਾ ਹੁੰਦਾ। ਇੱਕ ਦਿਨ 'ਚ ਦਾ ਦੋ ਦਿਨ 'ਚ ਬੰਦਾ ਨੀਂਦ ਪੂਰੀ ਕਰ ਲੈਂਦਾ, ਉਹ ਤੋਂ ਬਾਅਦ ਫਿਰ ਵਿਹਲਾ ਹੀ ਹੈ ਨਾ, ਫਿਰ ਨਾ ਨੀਂਦ ਆਉਂਦੀ ਹੈ ਨਾ ਕੁਛ ਕਰਦੀ ਹੈ। ਫਿਰ ਬੰਦਾ ਕਹਿੰਦਾ ਚਲੋ ਹੁਣ ਕਰੀਏ ਕੀ ਹੈ ਨਾ, ਅਤੇ ਮੁਸ਼ਕਲ ਦੇ ਹਾਲਾਤ ਜਿਹੇ ਹੋ ਜਾਂਦੇ ਆ। ਅਤੇ ਵੈਸੇ ਕੋਈ ਇੱਦਾਂ ਦੀ ਗੱਲ ਨਹੀਂ ਹੁੰਦੀ। ਅਤੇ ਚਲੋ ਜਿਹੜੀ ਆਪਾਂ ਕਹਿੰਦੇ ਹਾਂ ਨਾ ਵੀ ਸਾਨੂੰ ਥਕਾਵਟ ਨਹੀਂ ਹੁੰਦੀ ਹੈ ਬਹੁਤ ਜ਼ਿਆਦਾ, ਆਪਾਂ ਸਕੂਲ ਗਏ ਜਾਂਦੇ ਰਹਿੰਦੇ ਹਾਂ, ਪਰ ਉੱਦਾਂ ਨਾ ਮਹੀਨੇ 'ਚ ਇੱਕ ਅੱਧੀ ਵਾਰੀ ਵਿੱਚ ਛੁੱਟੀ ਆ ਜਾਣੀ ਚਾਹੀਦੀ ਹੈ। ਪਰ ਜਿਸ ਹਿਸਾਬ ਨਾਲ ਇੰਡੀਆ 'ਚ ਤਿਉਹਾਰ ਹੈ, ਛੁੱਟੀਆਂ ਆਉਂਦੀਆਂ ਰਹਿੰਦੀਆਂ। ਹੁਣ ਆਪਾਂ ਛੁੱਟੀਆਂ ਤਾਂ ਪਹਿਲਾਂ ਚੈੱਕ ਕਰੀਦੀਆਂ, ਹੁਣ ਆਪਾਂ ਕੀਤੀਆਂ ਦੀਵਾਲੀ ਦਵੂਲੀ ਵਾਲੀਆਂ ਛੁੱਟੀਆਂ, ਉਹ ਵੀ ਅਕਤੂਬਰ ਦੀ ਭਾਈ 23 ਤਰੀਕ ਨੂੰ ਛੁੱਟੀਆਂ ਖਤਮ। ਇੱਕ ਛੁੱਟੀ ਹੈਗੀ 27 ਤਰੀਕ ਨੂੰ, ਉਹ ਛਠ ਪੂਜਾ ਦੀ, ਉਹ ਤਾਂ ਆਪਾਂ ਪੰਜਾਬੀਆਂ ਦਾ ਕੀ ਲੈਣਾ ਦੇਣਾ, ਉਹ ਭਈਆਂ ਦੀ ਛੁੱਟੀ ਹੈ। ਅਤੇ ਬਾਕੀ ਰਹਿ ਗਈ 23 ਤਰੀਕ, 23 ਅਕਤੂਬਰ ਤੱਕ ਸਾਰੀਆਂ ਛੁੱਟੀਆਂ ਛਾਟੀਆਂ ਖਤਮ, ਤਿਉਹਾਰ ਹੀ ਖਤਮ ਹੋ ਜਾਂਦੇ ਆ। ਫਿਰ ਉਸ ਤੋਂ ਬਾਅਦ ਗੁਰੂ ਨਾਨਕ ਜਯੰਤੀ ਦੀ ਆਊਗੀ 6, ਮੇਰਾ ਖਿਆਲ ਨਵੰਬਰ ਦੀ ਆ ਸ਼ਾਇਦ। ਅਤੇ ਉਸ ਤੋਂ ਬਾਅਦ ਫਿਰ ਰੈਗੂਲਰ ਕੋਈ ਛੁੱਟੀ ਨਹੀਂ ਹੈ। ਗੁਰੂ ਤੇਗ ਬਹਾਦਰ ਜੀ ਦੀ ਆਉਣੀ ਹੈ, ਮਤਲਬ ਮੇਰੇ ਖਿਆਲ 24 ਕਿ 27 ਦੀ ਹੈ, ਹੈ ਨਾ ਸ਼ਾਇਦ ਉਹ ਸ਼ਹੀਦੀ ਗੁਰਪੁਰਬ 350 ਸਾਲਾ ਮਨਾਉਣਾ ਹੈ, ਹੈ ਨਾ। ਅਤੇ ਉਹ ਛੁੱਟੀ ਆਉਣੀ ਹੈ। ਤਾਂ ਹੋਰ ਤਾਂ ਕੋਈ ਇੱਡਾ ਵੱਡਾ ਜਦੋਂ ਆਉਂਦੇ ਆ ਨਾ ਕੈਲੰਡਰ, ਮੈਂ ਸਭ ਤੋਂ ਪਹਿਲਾਂ ਛੁੱਟੀਆਂ ਦੇਖਦੀ ਹੁੰਦੀ ਹਾਂ, ਭਈ ਕਿਹੜੀਆਂ ਕਿਹੜੀਆਂ ਛੁੱਟੀਆਂ ਹੈ, ਤਿਉਹਾਰ ਕਿਹੜੇ ਕਿਹੜੇ ਆ। ਸਾਰੇ ਵੈਸੇ ਦੇਖਦੇ ਹੋਣੇ ਆ, ਕੋਈ ਇੱਦਾਂ ਦੀ ਗੱਲ ਨਹੀਂ ਕਿ ਕਿਹੜੇ ਕਿਹੜੇ ਤਿਉਹਾਰ ਨੇ, ਕਿਹੜੀਆਂ ਛੁੱਟੀਆਂ ਨੇ, ਕਿੰਨੀਆਂ ਰਹਿ ਗਈਆਂ, ਕਿਹੜੇ ਮਹੀਨੇ 'ਚ ਖਤਮ ਹੋ ਜਾਣੇ ਆ, ਕੀ ਇੱਦਾਂ ਦੀ ਸਿਚੁਏਸ਼ਨ ਹੈ, ਇੱਦਾਂ ਸਾਰਾ ਕੁਛ ਆਪਾਂ ਪਹਿਲਾਂ ਹੀ ਚੈੱਕ ਕਰੀਦਾ। ਅਤੇ ਫਿਰ ਹੁੰਦਾ ਕਿ ਇੰਨੀ ਤਰੀਕ ਨੂੰ ਛੁੱਟੀਆਂ ਬਈ ਖਤਮ।
ਦਸੰਬਰ ਹੈ ਨਾ ਆ ਜਾਣਾ, ਇੱਕ ਮਹੀਨੇ, ਦਿਨ, ਮਹੀਨੇ, ਸਾਲ ਬੀਤਤੇ ਜਾਏਂਗੇ, ਠੀਕ ਹੈ ਨਾ। ਚਲੋ ਜ਼ਿੰਦਗੀ ਇੱਦਾਂ ਲੰਘਦੀ ਜਾਂਦੀ ਹੈ, ਚੰਗੀ ਮਾੜੀ ਜਿਵੇਂ ਵੀ ਹੈ। ਜੇ ਪਰਮਾਤਮਾ ਚਾਹਵੇ ਨਾ, ਮੈਂ ਤਾਂ ਇਹੀ ਕਹਿੰਦੀ ਹਾਂ, ਤੇ ਹਰ ਇੱਕ ਦੀ ਝੋਲੀ ਖੁਸ਼ੀਆਂ ਨਾਲ ਭਰ ਦੇਵੇਗਾ। ਪਰ ਜਦੋਂ ਉਹ ਚਾਹੁੰਦਾ ਹੀ ਨਹੀਂ ਹੈ, ਉਦੋਂ ਸਾਨੂੰ ਖੁਸ਼ੀਆਂ ਮਿਲਦੀਆਂ ਹੀ ਨਹੀਂ ਹੈ। ਕਈ ਲੋਕਾਂ ਨੂੰ ਮੈਂ ਸੁਣਿਆ ਕਿ ਆਹ ਸ਼ਬਦ ਸੁਣੋ ਤੇ ਸਾਰੇ ਦੁੱਖ ਤਕਲੀਫਾਂ ਦੂਰ ਨੇ, ਫਿਰ ਬੰਦਾ ਸ਼ਬਦ ਸੁਣਨ ਲੱਗ ਜਾਂਦਾ। ਕਈ ਲੋਕ ਕਹਿੰਦੇ ਇੱਦਾਂ ਕਰੋ ਤਾਂ ਬੰਦਾ ਉੱਦਾਂ ਹੀ ਕਰਨ ਲੱਗ ਜਾਂਦਾ। ਉਹ ਨਾ ਇੱਦਾਂ ਦੀਆਂ ਚੀਜ਼ਾਂ ਪਾਉਂਦੇ ਨੇ ਕਿ ਇਨਸਾਨ ਤਾਂ ਬਹੁਤ ਹੀ ਅੱਜ ਕੱਲ੍ਹ ਦੇ ਪਰੇਸ਼ਾਨ ਨੇ, ਉਹ ਦੇਖਦੇ ਨਹੀਂ ਆ ਅਤੇ ਉਹ ਉਵੇਂ ਹੀ ਕਰਨ ਲੱਗ ਜਾਂਦੇ ਨੇ, ਕਿਉਂਕਿ ਉਹ ਆਪਣੇ ਦੁੱਖਾਂ ਤੋਂ ਨਿਜਾਤ ਚਾਹੁੰਦੇ ਆ। ਅਤੇ ਪਰ ਕੀ ਕਰਨ ਹੈ ਨਾ, ਜਦੋਂ ਦੁੱਖ ਜ਼ਿੰਦਗੀ ਦੇ ਭਾਰੇ ਹੋ ਜਾਂਦੇ ਆ ਨਾ, ਤੇ ਉਦੋਂ ਇਨਸਾਨ ਨੂੰ ਸਮਝ ਨਹੀਂ ਆਉਂਦੀ ਹੁੰਦੀ ਮੈਂ ਕਰਾਂ ਕੀ। ਅਤੇ ਚਲੋ ਹੱਸ ਖੇਡ ਕੇ ਆਪਣਾ ਟਾਈਮ ਪਾਸ ਕਰ ਲਈਦਾ, ਵੀਡੀਓ ਬਣਾ ਲਈਦੀਆਂ ਇੱਦਾਂ, ਅਤੇ ਉਵੇਂ ਤਾਂ ਕੋਈ ਮਨ ਦੇ ਅੰਦਰਲੇ ਦੁੱਖ ਕਿਸੇ ਨੂੰ ਕਦੀ ਫੋਲ ਕੇ ਨਹੀਂ ਸੁਣਾਏ। ਅਤੇ ਹਰ ਇੱਕ ਦੇ ਮਨ ਦੇ ਵਿੱਚ ਬਹੁਤ ਦੁੱਖ ਹੁੰਦੇ ਆ, ਪਰ ਕੀ ਕਿਸੇ ਨੂੰ ਕਹੀਏ, ਅਤੇ ਉਹਦੇ ਨਾਲ ਬੈਟਰ ਇਹੀ ਹੈ, ਅਗਲਾ ਦੂਜਾ ਦੇਖਣ ਵਾਲਾ ਕਹਿੰਦਾ ਇਹ ਤਾਂ ਦੁਖੀ ਰਹਿੰਦੇ ਆ, ਇਹ ਤਾਂ ਹੈ ਹੀ ਇੱਦਾਂ ਦੇ, ਇਹਨਾਂ ਨੂੰ ਕੀ ਬੁਲਾਉਣਾ। ਅਤੇ ਇਸ ਕਰਕੇ ਚੀਅਰ ਅਪ ਸਾਡੀਆਂ ਵੀਡੀਓ। ਅਤੇ ਜਦੋਂ ਛੁੱਟੀਆਂ ਬੀਤ ਬੂਤ ਜਾਂਦੀਆਂ ਨਾ ਐਵੇਂ ਘਰ, ਫਿਰ ਬੰਦੇ ਦੇ ਮਨ 'ਚ ਪਤਾ ਕੀ ਹੁੰਦਾ, ਇਹਦੇ ਨਾਲ ਸਕੂਲ ਜਾਂਦੇ ਉੱਥੇ ਕਿਹੜਾ ਕੋਈ ਪਨਿਸ਼ਮੈਂਟ ਮਿਲਦੀ। ਆਪਾਂ ਤਾਂ ਟੀਚਰ ਆ, ਬੱਚੇ ਤਾਂ ਚਲੋ ਡਰਦੇ ਹੁੰਦੇ ਆ ਵੀ ਸਾਨੂੰ ਪਨਿਸ਼ਮੈਂਟ ਮਿਲੂਗੀ ਭਾਈ, ਵੀ ਆਪਾਂ ਕੰਮ ਨਹੀਂ ਯਾਦ ਕੀਤਾ, ਆਪਾਂ ਹੋਮਵਰਕ ਨਹੀਂ ਕੀਤਾ, ਅਤੇ ਸਾਨੂੰ ਤਾਂ ਕੋਈ ਪ੍ਰੋਬਲਮ ਨਹੀਂ, ਆਪਾਂ ਤਾਂ ਟੀਚਰ ਆ। ਮੈਂ ਕਈ ਕਈ ਵਾਰੀ ਸੋਚਦੀ ਹੁੰਦੀ ਹਾਂ ਵੀ ਅਸੀਂ ਕਾਹਲੀ ਕਹਿੰਦੇ ਰਹਿੰਦੇ ਹਾਂ ਵੀ ਛੁੱਟੀਆਂ ਹੋਣ, ਛੁੱਟੀਆਂ ਹੋਣ, ਅਤੇ ਰੋਜ਼ ਸਕੂਲ ਜਾਈਦਾ ਅਤੇ ਉੱਥੇ ਸਗੋਂ ਦਿਲ ਲੱਗਾ ਰਹਿੰਦਾ, ਫਿਰ ਘਰ ਆ ਜਾਈਦਾ ਅਤੇ ਐਵੇਂ ਬੇਫਜ਼ੂਲ ਹੀ ਮੈਂ ਤਾਂ ਕਹਿੰਦੀ ਹੁੰਦੀ ਹਾਂ ਉੱਦਾਂ ਛੁੱਟੀ ਹੋਵੇ, ਛੁੱਟੀ ਹੋਵੇ। ਹਾਂ, ਜਦੋਂ ਕੋਈ ਜ਼ਰੂਰੀ ਕੰਮ ਹੁੰਦਾ ਫਿਰ ਤਾਂ ਛੁੱਟੀ ਬਣਦੀ ਹੁੰਦੀ ਹੈ ਹੈ ਨਾ। ਕਈ ਵਾਰੀ ਇੱਦਾਂ ਬੇਕਾਰ ਹੀ ਛੁੱਟੀਆਂ ਹੋ ਜਾਂਦੀਆਂ, ਉੱਦਣ ਸਾਨੂੰ ਕੋਈ ਕੰਮ ਹੀ ਨਹੀਂ ਹੁੰਦਾ, ਅਤੇ ਜਿੱਦਣ ਸਾਨੂੰ ਕੋਈ ਕੰਮ ਹੁੰਦਾ ਫਿਰ ਜੇ ਉੱਦਣ ਛੁੱਟੀ ਲੈਣੀ ਹੁੰਦੀ ਹੈ ਤਾਂ ਉੱਦਣ ਅਗਲਿਆਂ ਵੱਲੋਂ ਔਡਰ ਹੁੰਦਾ, ਲੈ ਬਈ ਤੁਹਾਨੂੰ ਇੰਨੀਆਂ ਛੁੱਟੀਆਂ ਦਿੱਤੀਆਂ, ਬਈ ਹੁਣ ਨਹੀਂ ਤੁਹਾਨੂੰ ਛੁੱਟੀ ਮਿਲਣੀ। ਅਤੇ ਫਿਰ ਬੜਾ ਮਨ ਜਿਹਾ ਦੁਖਦਾ ਵੀ ਉਦੋਂ ਛੁੱਟੀਆਂ ਮਿਲੀਆਂ ਵੀ ਜਦੋਂ ਸਾਨੂੰ ਚਾਹੀਦੀਆਂ ਨਹੀਂ ਸੀਗੀਆਂ, ਹੁਣ ਤਾਂ ਸਾਨੂੰ ਲੋੜ ਹੈ। ਹੁਣ ਅਸੀਂ ਕੋਈ ਕੰਮ ਹੈ ਜਾਂ ਕਿਤੇ ਜਾਣਾ ਹੈ ਜਾਂ ਕੋਈ ਕੋਈ ਕੰਮ ਕਾਰ ਹੁੰਦਾ ਤਾਂ ਉਦੋਂ ਸਾਨੂੰ ਫਿਰ ਛੁੱਟੀ ਨਹੀਂ ਮਿਲਦੀ ਅਤੇ ਫਿਰ ਬੜੀ ਔਖਾ ਹੁੰਦਾ ਹੈ ਨਾ। ਪਰ ਉਹ ਕਹਿੰਦੇ ਐਬਸੈਂਟ ਲਾ ਲਾਂਗੇ, ਅਤੇ ਕਈ ਵਾਰੀ ਮੇਰੇ ਵਰਗਾ ਕਹਿੰਦਾ ਵੀ ਚਲੋ ਮੈਨੂੰ ਜ਼ਰੂਰੀ ਕੰਮ ਆ ਅਤੇ ਮੈਂ ਤਾਂ ਬਈ ਛੁੱਟੀ ਕਰੂੰਗਾ, ਅਤੇ ਕੋਈ ਨਹੀਂ ਐਬਸੈਂਟ ਲੱਗ ਗਈ ਤਾਂ ਫਿਰ ਲੱਗ ਗਈ, ਕਿਉਂਕਿ ਹਰ ਇੱਕ ਬੰਦੇ ਨੂੰ ਹੁੰਦਾ ਹੈ ਜ਼ਰੂਰੀ ਕੰਮ ਜਦੋਂ ਹੁੰਦਾ ਉਹਨੂੰ ਕਰਨਾ ਹੀ ਪੈਂਦਾ। ਕਿਉਂਕਿ ਜਦੋਂ ਸਾਨੂੰ ਛੁੱਟੀਆਂ ਹੁੰਦੀਆਂ ਨਾ, ਉਦੋਂ ਕੋਈ ਕੰਮ ਹੋ ਹੀ ਨਹੀਂ ਸਕਦਾ ਹੁੰਦਾ, ਕਿਉਂਕਿ ਉਦੋਂ ਹਰ ਜਗ੍ਹਾ 'ਤੇ ਛੁੱਟੀ ਹੁੰਦੀ, ਸਿਰਫ ਬਾਜ਼ਾਰ ਖੁੱਲ੍ਹੇ ਹੁੰਦੇ ਆ, ਬਾਜ਼ਾਰ ਵੀ ਰੋਕੜੇ ਨਾਲ ਹੀ ਹੈ ਨਾ, ਹੈ ਨਾ, ਘੁੰਮੋ ਫਿਰੋ ਵੀ ਪੈਸਿਆਂ ਨਾਲ ਹੀ ਹੁੰਦਾ। ਅਤੇ ਸਾਰੇ ਜਣਿਆਂ ਦੇ ਹਾਲਾਤ ਇੱਦਾਂ ਹੀ ਹੁੰਦੇ ਆ, ਅਤੇ ਫਿਰ ਉਹ ਸਾਰੇ ਜਣੇ ਕਹਿੰਦੇ ਚੱਲ ਐਡੀ ਮੁਸ਼ਕਿਲ ਨਾਲ ਪੈਸੇ ਕਮਾਏ ਆ ਅਤੇ ਜਾਂ ਫਿਰ ਕੀ ਕਰਨਾ ਹੈ ਨਾ।
ਇੰਨੇ ਪੈਸੇ ਖਰਾਬ ਕਰਕੇ ਜਾਣਾ ਵੀ ਕਿੱਥੇ ਹੈ, ਅਤੇ ਫਿਰ ਚਲੋ ਆਪਾਂ ਕਹੀਦਾ ਛੱਡੋ ਪਰਾਂ, ਹੈ ਨਾ। ਗੱਲ ਆਹ ਹੋ ਜਾਂਦੀ ਆ, ਹੋਰ ਕੋਈ ਗੱਲ ਨਹੀਂ ਹੁੰਦੀ। ਅਤੇ ਘੁੰਮਣਾ ਫਿਰਨਾ ਤਾਂ ਸਾਰਿਆਂ ਨੂੰ ਬਹੁਤ ਚੰਗਾ ਲੱਗਦਾ, ਪਰ ਜਦੋਂ ਆਪਦੇ ਖੁਦ ਦੇ ਪੈਸੇ ਨਾਲ ਘੁੰਮਣਾ ਪੈਂਦਾ ਨਾ, ਅਤੇ ਫਿਰ ਬੰਦਾ ਕਹਿੰਦਾ।